ਚਿਰ ਹੋ ਗਿਆ ਮੇਰੇ ਵਿਆਹ ਨੂੰ, ਤੁਸੀਂ ਦੱਸੋ ਮੈਂ ਅੱਜ ਤੱਕ ਸਬਜ਼ੀ 'ਚ ਲੂਣ ਮਿਰਚ ਕਿੰਨਾ ਕੁ ਤੁਹਾਨੂੰ ਤੇਜ਼ ਪਾ ਕੇ
ਨਹੀਂ ਬੇਟੇ ਪਾਇਆ ਕਦੀ, ਕਦੀ 100 ਵਿੱਚੋਂ ਕਦੀ ਇੱਕ ਅੱਧੀ ਵਾਰੀ ਪੈ ਗਿਆ, ਉਹ ਗੱਲ ਵੱਖਰੀ ਹੈ।
ਹੈ ਉਦੋਂ ਮੇਰੇ ਵੀਰ ਨੂੰ ਸੱਦ ਕੇ ਬਹਾਨਾ ਹੀ ਇਸ ਲੜਾਈ ਦਾ ਪਾਤਾ ਕਿ ਉਹ ਲੂਣ ਤੇਜ਼ ਪਾਤਾ ਤਾਂ ਰੁੱਸ ਕੇ। ਆਪਣੀ ਗੱਲ ਤੇ ਇਹਨਾਂ ਨੇ ਕੋਈ ਕੀਤੀ ਨਹੀਂ।
ਜੇ ਅੰਜੂ ਤੂੰ ਉਹਨੂੰ ਅਸਲੀ ਗੱਲ ਦੱਸ ਦਿੰਦੀ ਨਾ ਰਿੰਕਪਾਲ ਨੂੰ, ਤੇ ਉੱਥੇ ਕਲੇਸ਼ ਨਹੀਂ ਸੀ ਹੋਣਾ, ਨਹੀਂ ਸੀ ਇਹਨਾਂ ਨੇ ਹੱਥੋਂ ਪਾਈ ਹੋਣਾ। ਅਸਲੀ ਗੱਲ ਤੇ ਤੂੰ ਦੱਸੀ ਨਹੀਂ, ਉਹ ਤਾਂ ਤੂੰ ਲੁਕਾ ਗਈ। ਉਹ ਤੇ ਉੱਥੇ ਲੱਕੀ ਨਾ ਦੱਸਦਾ ਤੇ ਉਹਨੂੰ ਤਾਂ ਪਤਾ ਵੀ ਨਹੀਂ ਸੀ ਵੀ ਕਿਹੜੀ ਗੱਲ, ਮੇਨ ਗੱਲ ਕੀ ਹੈ, ਮੇਨ ਮੁੱਦਾ ਕੀ ਆ।
ਫਿਰ ਗੱਲ ਤੇ ਮੰਮੀ ਆਪੇ ਵਧਣੀ ਸੀ।
ਵਧਣੀ ਸੀ।
ਵਧਣੀ ਸੀ ਆਪੇ।
ਹਾਂ।
ਹੁਣ ਵੀਰ ਮੇਰਾ ਵੀ ਖਪਿਆ ਤਪਿਆ ਘਰ ਆਇਆ, ਮੈਨੂੰ ਆਪਣੇ ਵੀਰ ਦੀ ਵੀ ਇੱਜ਼ਤ ਪਿਆਰੀ ਆ, ਠੀਕ ਹੈ। ਜੇ ਮੇਰੇ ਨਿਰਮਲ ਨੂੰ ਆਪਣੇ ਭਣਵਈਏ ਦੀ ਇੱਜ਼ਤ ਪਿਆਰੀ ਆ ਤੇ ਮੈਨੂੰ ਮੇਰੇ ਵੀਰ ਦੀ ਇੱਜ਼ਤ ਪਿਆਰੀ ਆ। ਕਿਉਂ ਮੇਰੇ ਵੀਰ ਦੇ ਹੱਥੀਂ ਪਿਆ?
ਨਾਲੇ ਵੇਖ ਅੰਜੂ, ਪਤਾ ਕੀ ਹੈ, ਮਨਮੀਤ ਦੇ ਪਾਪਾ ਹੈਗੇ ਬਾਹਰ, ਤੇ ਘਰ ਦੇ ਜਿਹੜੇ ਫੈਸਲੇ ਲੈਣੀ ਆ ਨਾ ਉਹ ਮੈਂ ਲੈਣੀ ਆ, ਤੇ ਲੱਕੀ ਮੇਰੇ ਤੋਂ ਬਾਹਰ ਨਹੀਂ ਹੈਗਾ। ਲੱਕੀ ਨੇ ਮੇਰੀ ਸਲਾਹ ਲੈ ਕੇ ਹੀ ਕੰਮ ਕਰਨਾ ਜਿਹੜਾ ਕਰਨਾ ਹੈਗਾ। ਤੇ ਇਹਦੇ ਨਾਲੋਂ ਚੰਗਾ ਨਹੀਂ ਸੀ ਕਿ ਤੁਸੀਂ ਮੇਰੇ ਨਾਲ ਹੀ ਡਾਇਰੈਕਟ ਗੱਲ ਕਰ ਲੈਂਦੇ, ਅਸੀਂ ਬੈਠ ਕੇ ਮਸਲੇ ਦਾ ਹੱਲ ਕਰਦੇ। ਨਾ ਉਹ ਤਲਖੀ ਚ ਆਂਦਾ ਤੇ ਨਾ ਇਹ ਆਂਦਾ ਤਲਖੀ ਵਿੱਚ।
ਨਾਲੇ ਮੇਨ ਗੱਲ ਮੰਮੀ, ਉਹ ਦੀਦੀ ਨੂੰ ਪਤਾ ਵਾ ਕਿ ਜਿਹੜਾ 2000 ਦਾ ਇਲਜ਼ਾਮ ਮੇਰੇ ਤੇ ਲਾਉਂਦੇ ਪਏ ਆ ਨਾ, ਉਹ ਇਹਨਾਂ ਨੂੰ ਪਤਾ ਕਿ ਇਹ ਸੱਚ ਆ ਕਿ ਝੂਠ ਆ। ਉਹ ਇਹਨਾਂ ਨੂੰ ਸਾਰਾ ਪਤਾ, ਅੰਦਰੋਂ ਅੰਦਰ ਹੀ ਇਹਨਾਂ ਨੂੰ ਸਾਰਾ ਚਾਨਣ ਆ। ਸਿਰਫ ਇਹਨਾਂ ਨੇ ਇੱਕ ਖੇਡ ਰਚਾਈ ਆ ਮੇਰੇ ਪੇਕਿਆਂ ਦੇ ਵਿੱਚ ਆ ਕੇ ਮੇਰੀ ਬੇਇੱਜ਼ਤੀ ਕਰਾਉਣ ਦੀ, ਵੀ ਇਹ ਨੀਵੀਂ ਪਵੇ ਤੇ ਮੈਂ ਆਪਣੇ ਰੋਬ ਪਾਵਾਂ ਵੀ ਆਪਣੀਆਂ ਨਨਾਣਾ ਵਾਲਾ। ਉਹ ਇਹਨਾਂ ਨੂੰ ਪਤਾ ਕਿ 2000 ਹੈਗਾ ਮੇਰੇ ਕੋਲ ਕਿ ਇਹਨਾਂ ਦੇ ਕੋਲ ਹੀ ਆ, ਕਿ ਜਿਹੜਾ ਬੇਮਤਲਬ ਤੋਂ ਮੇਰੇ ਤੁਹਾਡੇ ਕੋਲੋਂ 2000 ਰੁਪਈਆ ਲੈ ਗਏ ਆ।
ਚੱਲ ਪੁੱਤਰ ਮੇਰੀ ਗੱਲ ਸੁਣ, ਨਨਾਣ ਭਰਜਾਈ ਦੀ ਗੱਲ ਹੁੰਦੀ ਹੈ, ਚੱਲ ਕੋਈ ਗੱਲ ਨਹੀਂ, ਛੱਡ ਪਿਛਲੀਆਂ ਗੱਲਾਂ ਛੱਡੋ, ਚਲੋ ਹੁਣ ਤੂੰ ਸਾਡੇ ਨਾਲ ਤੁਰ।
ਭੈਣ ਜੀ ਮੇਰੀ ਇੱਕ ਮਿੰਟ ਗੱਲ ਸੁਣੋ, ਤੁਸੀਂ ਤਾਂ ਚੁੱਪ ਹੀ ਕਰ ਜਾਓ, ਕਿਉਂਕਿ ਇਹ ਗੱਲ ਹੈਗੀ ਆ ਹੁਣ ਸਾਡੇ 'ਚ, ਮੇਰੇ 'ਚ, ਲੱਕੀ 'ਚ ਆ, ਮਨਮੀਤ 'ਚ ਆ ਤੇ ਅੰਜੂ ਵਿੱਚ ਤੇ ਰਿੰਕਪਾਲ 'ਚ ਆ। ਇਹ ਗੱਲ ਹੁਣ ਅਸੀਂ ਬੈਠ ਕੇ ਕਰਾਂਗੇ। ਦੇਖੋ ਤੁਹਾਡੇ ਨਾਲ ਸਾਡੀ ਕੋਈ ਗੱਲ ਨਹੀਂ ਹੈਗੀ, ਠੀਕ ਆ ਨਾ? ਤੁਸੀਂ ਕੋਈ ਗੱਲ ਨਾ ਕਰੋ ਤੇ ਨਾ ਅਸੀਂ ਕੋਈ ਸੁਣਦੇ ਆ। ਇਹਨਾਂ ਨਾਲ ਗੱਲ ਹੋਏਗੀ ਜਿਹੜੀ ਹੋਏਗੀ, ਬਹਿ ਕੇ ਇਹਨਾਂ ਨਾਲ ਗੱਲ ਹੋਏਗੀ। ਇਹ ਰਿੰਕਪਾਲ ਨੂੰ ਲੈ ਆਵੇ, ਅਸੀਂ ਬੈਠ ਕੇ ਗੱਲ ਕਰਨ ਨੂੰ ਤਿਆਰ ਆ। ਭੈਣ ਜੀ ਵੇਖੋ, ਜੇ ਤੁਹਾਡੇ 'ਚ ਇੰਨੀ ਸਿਆਣਪ ਹੁੰਦੀ ਨਾ, ਤੇ ਜਿਸ ਦਿਨ ਅੰਜੂ ਮਨਮੀਤ ਨੂੰ ਲੈ ਕੇ ਇੱਥੇ ਆਈ ਸੀ ਨਾ, ਇਲਜ਼ਾਮ ਲਾਇਆ ਸੀ ਇਹਦੇ ਤੇ, ਤੇ ਤੁਸੀਂ ਅਗਲੇ ਦਿਨ ਫੋਨ ਕਰਦੇ, ਲੈਣ ਆਂਦੇ ਮਨਮੀਤ ਨੂੰ, ਗੱਲ ਉੱਥੇ ਖਤਮ ਹੋ ਜਾਣੀ ਸੀਗੀ। ਪਰ ਨਹੀਂ, ਤੁਸੀਂ ਸਿਆਣਪ ਨਹੀਂ ਵਰਤੀ। ਤੇ ਹੁਣ ਇਹ ਜਿਹੜੀ ਗੱਲ ਹੈ ਨਾ, ਹੁਣ ਇਹ ਮੇਰੇ 'ਚ ਤੇ ਲੱਕੀ 'ਚ, ਅੰਜੂ 'ਚ ਤੇ ਰਿੰਕਪਾਲ 'ਚ ਹੋਏਗੀ। ਰਿੰਕਪਾਲ ਆਏਗਾ, ਬੈਠ ਕੇ ਗੱਲ ਕਰਾਂਗੇ ਤੇ ਤਾਂ ਗੱਲ ਖਤਮ ਹੋਣੀ ਜੇ। ਤੇ ਭੈਣ ਜੀ ਤੁਸੀਂ ਤੇ ਵਿੱਚ ਬੋਲਿਓ ਹੀ ਨਾ ਨਾ।
ਭਾਬੀ ਤੁਸੀਂ ਗੱਲ ਤੇ ਸੁਣੋ ਮਨਮੀਤ ਦੀ ਸੱਸ ਦੀ ਵੀ ਕੀ ਕਹਿੰਦੇ ਹੋ।
ਬਸ ਗੁਰਦੀਪ ਤੂੰ ਤੇ ਚੁੱਪ ਕਰ ਜਾ। ਉਸ ਦਿਨ ਮੈਂ ਤੇਰੀਆਂ ਬਹੁਤ ਸੁਣ ਲਈਆਂ ਸੀ ਜਦੋਂ ਅਸੀਂ ਪਾਰਕ ਵਿੱਚ ਗਏ ਹਾਂ, ਬਹੁਤ ਸੁਣੀਆਂ ਸੀ ਮੈਂ ਤੇਰੀਆਂ। ਬਾਕੀ ਹੁਣ ਕੋਈ ਨਹੀਂ ਬੋਲੇਗਾ, ਜਿਹੜਾ ਫੈਸਲਾ ਲਵਾਂਗੀ ਮੈਂ ਖੁਦ ਲਵਾਂਗੀ, ਆਪਣੇ ਆਪ ਲਵਾਂਗੀ ਮੈਂ ਫੈਸਲਾ। ਬਾਕੀ ਰਹੀ ਗੱਲ ਇਹ ਕਿ ਹੁਣ ਜਿਹੜੀ ਵੀ ਗੱਲ ਹੋਏਗੀ ਨਾ, ਰਿੰਕਪਾਲ ਇੱਥੇ ਆਏਗਾ ਤੇ ਬੈਠ ਕੇ ਗੱਲ ਹੋਏਗੀ। ਮਾਫੀਆਂ ਮੂਫੀਆਂ ਹੁਣ ਛੱਡਤੀਆਂ ਮੈਂ, ਜਵਾਈ ਭਾਈ ਹੈ, ਮਾਫੀ ਦੀ ਗੱਲ ਛੱਡੋ, ਮਾਫੀ ਨਹੀਂ ਮੈਂ ਮੰਗਵਾਣੀ ਕਿਸੇ ਕੋਲੋਂ, ਤੇ ਮੈਂ ਵੱਡੀ ਨਹੀਂ ਹੋ ਜਾਣਾ, ਮੈਂ ਆਪਣੀ ਧੀ ਵਸਾਣੀ ਹੈ।
ਤੇ ਉਹ ਆਏਗਾ, ਬੈਠ ਕੇ ਮੇਰੇ ਨਾਲ ਗੱਲ ਕਰੇਗਾ ਤੇ ਗੱਲ ਹੋਏਗੀ। ਮੇਰੀ ਗੱਲ ਨਾ ਨਿਰਮਲ ਨਾਲ ਵੀ ਹੋ ਗਈ ਆ ਤੇ ਮੈਂ ਨਿਰਮਲ ਨੂੰ ਫੋਨ ਤੇ ਇਹੀ ਗੱਲ ਕੀਤੀ ਹੈ ਕਿ ਰਿੰਕਪਾਲ ਆਏਗਾ ਤੇ ਫਿਰ ਮੈਂ ਮਨਮੀਤ ਨੂੰ ਭੇਜਣਾ ਹੀ।
ਭਾਬੀ, ਤੁਸੀਂ ਕਹਿੰਦੇ ਉਸ ਦਿਨ ਪਾਰਕ 'ਚ ਗੱਲ ਹੋਈ ਜਿਹੜੀ, ਤੇ ਜੇ ਉਸ ਦਿਨ ਅੰਜੂ ਗੁੱਸੇ ਨਾਲ ਬੋਲੀ ਤਾਂ ਮਨਮੀਤ ਨੇ ਵੀ ਘੱਟ ਨਹੀਂ ਕੀਤੀ। ਜੇ ਰਿੰਕਪਾਲ ਬੋਲਿਆ ਨਾ ਲੱਕੀ ਨਾਲ ਗੁੱਸੇ ਨਾਲ, ਤੇ ਲੱਕੀ ਨੇ ਵੀ ਘੱਟ ਨਹੀਂ ਕੀਤੀ, ਹੱਥੋਂ ਪਾਈ ਤੱਕ ਕੰਮ ਹੋ ਗਿਆ। ਬਾਕੀ ਜੇ ਤੁਸੀਂ ਕਹਿੰਦੇ ਹੁਣ ਮੈਂ ਆਪੇ ਸਾਰਾ ਫੈਸਲਾ ਲਵਾਂਗੀ ਤੇ ਠੀਕ ਹੈ, ਤੁਸੀਂ ਲਵੋ ਫਿਰ। ਫਿਰ ਇਹਦੇ ਵਿੱਚ ਮੇਰਾ ਬੋਲਣਾ ਕੋਈ ਜ਼ਰੂਰੀ ਨਹੀਂ ਹੈਗਾ।
ਗੁਰਦੀਪ, ਤੇਰੀ ਮੈਂ ਗੱਲ ਸਮਝਦੀ ਆ ਤੇ ਗੱਲ ਤੇ ਫਿਰ ਉਹੀ ਹੋ ਗਈ ਨਾ, ਹੋਈ ਤੇ ਬੱਚਿਆਂ ਬੱਚਿਆਂ 'ਚ ਹੀ ਆ ਨਾ ਗੱਲ। ਤੇ ਕਿਹੜਾ ਘੱਟ ਅੱਜ ਕੱਲ ਦੇ ਸਮੇਂ ਦੇ ਵਿੱਚ? ਕੋਈ ਘੱਟ ਨਹੀਂ ਆ, ਖੂਨ ਸਭ ਦੇ ਗਰਮ ਹੈਗੇ ਆ। ਤੇ ਜੇ ਇਹੋ ਹੀ ਗੱਲ ਮੇਰੇ 'ਚ ਜਾਂ ਅੰਜੂ ਦੀ ਮੰਮੀ 'ਚ ਬੈਠ ਕੇ ਹੋ ਜਾਂਦੀ ਨਾ, ਤੇ ਗੱਲ ਇੱਥੋਂ ਤੱਕ ਨਹੀਂ ਸੀ ਪਹੁੰਚਣੀ। ਪਰ ਗੱਲ ਇਹ ਹੈ ਕਿ ਉਹ ਕੁਝ ਬੋਲਦੇ ਹੀ ਨਹੀਂ ਹੈਗੇ ਤੇ ਮੈਂ ਇਕੱਲੀ ਕੀ ਕਰਨਾ ਸੀਗਾ? ਉਹ ਤੇ ਕੁਝ ਬੋਲਦੇ ਹੀ ਨਹੀਂ ਹੈਗੇ। ਤੇ ਮੈਂ ਜੇ ਮੇਰੇ ਤੱਕ ਵੀ ਗੱਲ ਆ ਜਾਂਦੀ ਨਾ, ਤੇ ਮੈਂ ਬੈਠ ਕੇ ਆਪੇ ਮਸਲੇ ਦਾ ਹੱਲ ਕੱਢ ਲੈਣਾ ਸੀਗਾ। ਤੇ ਹੁਣ ਵੀ ਮੈਂ ਇਸੇ ਤਰ੍ਹਾਂ ਹੀ ਕਰਾਂਗੀ, ਮੈਂ ਆਪੇ ਹੀ ਮਸਲੇ ਦਾ ਹੱਲ ਕੱਢਾਂਗੀ ਹੁਣ।
ਆਹੋ ਚਲੋ, ਵੇਖ ਲਓ ਜਿਸ ਤਰ੍ਹਾਂ ਤੁਹਾਨੂੰ ਠੀਕ ਲੱਗਦਾ ਕਰੋ, ਤੁਸੀਂ ਆਪੇ ਗੱਲ ਕਰੋ।
ਅੰਜੂ ਵੇਖ, ਮੈਂ ਤੇਰੀ ਮਾਂ ਦੇ ਬਰਾਬਰ ਆ ਤੇ ਮੈਂ ਤੈਨੂੰ ਮਨਮੀਤ ਦੀ ਤਰ੍ਹਾਂ ਹੀ ਸਮਝਦੀ ਆ, ਤੂੰ ਮੇਰੀ ਧੀ ਦੇ ਬਰਾਬਰ ਆ। ਪਰ ਤੂੰ ਉਸ ਦਿਨ ਪਾਰਕ ਦੇ ਵਿੱਚ ਮੇਰੀ ਇੰਨੀ ਬੇਇੱਜ਼ਤੀ ਕੀਤੀ, ਕੀ ਗੱਲ ਤੂੰ ਸਹੀ ਸੀ? ਤੂੰ ਚੰਗਾ ਕੀਤਾ ਮੇਰੀ ਇੰਨੀ ਬੇਇੱਜ਼ਤੀ ਕਰਕੇ?
ਮਾਸੀ ਜੀ, ਗੁੱਸਾ ਤੁਹਾਨੂੰ ਵੀ ਸੀ, ਗੁੱਸਾ ਮੈਨੂੰ ਵੀ ਸੀ। ਗੁੱਸੇ ਗੁੱਸੇ 'ਚ ਮੇਰੇ ਕੋਲ ਬੋਲਿਆ ਗਿਆ।
ਪਰ ਬੇਟੇ ਵੇਖ, ਮੇਰੀ ਗੱਲ ਸੁਣ, ਇਹ ਥੋੜਾ ਵਾ ਕਿ ਮੈਂ ਵੱਡੀ ਆ ਤੇ ਤੂੰ ਮੈਨੂੰ ਜੁੱਤੀਆਂ ਵਿਖਾਏਂਗੀ? ਹੈਂ, ਇਹ ਚੰਗੀ ਗੱਲ ਨਹੀਂ ਹੈਗੀ ਪੁੱਤਰ। ਸਿਆਣੇ ਬਣੀਦਾ ਹੁੰਦਾ, ਵੱਡਿਆਂ ਦੀ ਇੱਜ਼ਤ ਕਰਨੀ ਸਿੱਖੋ।
ਮੈਂ ਸਮਝਦੀ ਮਾਸੀ ਜੀ, ਪਰ ਗੁੱਸੇ ਗੁੱਸੇ 'ਚ ਮੇਰੇ ਕੋਲ ਬੋਲਿਆ ਗਿਆ ਆ।
ਵੇਖੋ ਦੀਦੀ, ਹੁਣ ਜੋ ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋਣ ਦਿਆ ਵਾ, ਤੁਸੀਂ ਉਦੋਂ ਹੀ ਸਮਝਦਾਰੀ ਵਰਤਦੇ, ਠੀਕ ਆ? ਨਾਲੇ ਜਿਹੜੀਆਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਨਾ, ਪਾਰਕਾਂ ਵਿੱਚ ਬਹਿ ਕੇ ਨਹੀਂ ਹੁੰਦੀਆਂ। ਇਹੋ ਜਿਹੇ ਮਸਲੇ ਘਰ 'ਚ ਬਹਿ ਕੇ, ਪਰਿਵਾਰ ਦੇ ਵਿੱਚ ਬਹਿ ਕੇ ਹੱਲ ਹੁੰਦੇ ਆ। ਕੀ ਪਤਾ ਤੁਸੀਂ ਉਸ ਟਾਈਮ ਤੇ ਕਿੰਨਾ ਬੋਲੇ ਜੇ, ਹਨਾ? ਮੇਰੀ ਭੂਆ ਨੇ ਬੈਠੇ ਨਾ ਤੁਹਾਡੇ ਸਾਹਮਣੇ, ਕਿੱਦਾਂ ਕਿਹਾ ਕਿ ਤੂੰ ਅੰਜੂ ਮਨਮੀਤ ਦੀ ਬੇਇੱਜ਼ਤੀ ਕੀਤੀ, ਮੇਰੇ ਮਨ ਨੂੰ ਬੜੀ ਸ਼ਾਂਤੀ ਮਿਲੀ, ਮੈਨੂੰ ਬੜੀ ਖੁਸ਼ੀ ਹੋਈ। ਮੈਨੂੰ ਪੁੱਛ ਕੇ ਵੇਖੋ ਉਸ ਟਾਈਮ ਤੇ ਮੇਰੇ ਦਿਲ ਤੇ ਕੀ ਬੀਤੀ। ਜੇ ਇਹੋ ਗੱਲਾਂ ਤੁਸੀਂ ਘਰ ਬਹਿ ਕੇ ਕਰਦੇ ਨਾ, ਤੇ ਜਿਹੜੇ ਪਾਰਕ ਦੇ ਵਿੱਚ ਆਂਦੇ ਜਾਂਦੇ ਲੋਕੀ ਵੇਖਣ ਦੇ ਸੀ ਨਾ, ਤੇ ਇਹ ਚੀਜ਼ਾਂ ਨੂੰ ਚੰਗੇ ਨਹੀਂ ਲੱਗੀਦਾ ਹੁੰਦਾ। ਅਸੀਂ ਇੱਜ਼ਤਦਾਰ ਘਰਾਂ ਦੇ ਬੱਚੇ ਆ ਦੀਦੀ, ਆਉਂਦੇ ਜਾਂਦੇ ਪਾਰਕ ਦੇ ਵਿੱਚ ਲੋਕੀ ਸਾਡਾ ਤਮਾਸ਼ਾ ਵੇਖਣ ਦੇ ਸੀ, ਤੇ ਮੈਨੂੰ ਤੇ ਇਹੋ ਲੱਗਦਾ ਕਿ ਤੁਸੀਂ ਸਾਡਾ ਤਮਾਸ਼ਾ ਬਣਾਇਆ ਵਾ।
ਮਨਮੀਤ, ਜੇ ਕਹਿੰਦੀ ਆ ਨਾ ਤੁਸੀਂ ਤੁਹਾਡਾ ਤਮਾਸ਼ਾ ਬਣਿਆ ਹੈ, ਤੇ ਤਮਾਸ਼ਾ ਸਾਡਾ ਵੀ ਬਣਿਆ ਆ। ਹੁਣ ਮੈਂ ਤੇਰੀ ਮੰਮੀ ਕੋਲ ਹੱਥ ਜੋੜ ਕੇ ਮਾਫੀ ਤਾਂ ਮੰਗ ਲਈ ਆ, ਫਿਰ ਬਾਰ-ਬਾਰ ਤੂੰ ਉਹੀ ਗੱਲਾਂ ਕਰੀ ਜਾਂਦੀ ਆ।
ਤੇ ਉਹ ਤੇ ਕਹਿੰਦੀ ਆ ਨਾ ਦੀਦੀ, ਕੁੱਕੜ ਖੇਡ ਆਈ ਤੇ ਆਪਣੇ ਸਿਰ ਪਵਾਈ। ਇਹੋ ਤੁਸੀਂ ਘਰ 'ਚ ਬਹਿ ਕੇ ਮਸਲਾ ਹੱਲ ਕਰ ਲੈਂਦੇ ਤੇ ਨਾ ਲੋਕੀ ਤਮਾਸ਼ਾ ਵੇਂਹਦੇ। ਇਹ ਸੋਚੋ ਜੇ ਕੋਈ ਆਂਦਾ ਜਾਂਦਾ ਭੈਣ ਭਰਾ ਸਾਨੂੰ ਵੇਖ ਲੈਂਦਾ ਤੇ ਕੀ ਸਾਡੀ ਇੱਜ਼ਤ ਰਹਿੰਦੀ? ਸਾਡੇ ਮਾਂ ਪਿਓ ਨੇ ਇਹ ਸਿੱਖਿਆ ਦਿੱਤੀ ਆ।
ਮੇਰੀ ਗੱਲ ਸੁਣ, ਮੈਂ ਤਾਂ ਆਪਣੇ ਭਰਾ ਦਾ ਘਰ ਵਸਾਉਣ ਵਾਸਤੇ ਉੱਥੇ ਗਈ ਸੀ, ਪਰ ਮੈਨੂੰ ਨਹੀਂ ਪਤਾ ਸੀ ਇੰਨੀ ਗੱਲ ਵੱਧ ਜਾਣੀ ਆ।
ਵੇਖ ਅੰਜੂ, ਮੇਰੀ ਹੁਣ ਇੱਕ ਮਿੰਟ ਗੱਲ ਸੁਣ ਬੇਟਾ। ਚੱਲ ਤੂੰ ਮਾਫੀ ਮੰਗੀ ਹੈ, ਮੈਨੂੰ ਬੜੀ ਖੁਸ਼ੀ ਕਿ ਤੈਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਪਰ ਬੇਟਾ, ਮੇਰੀ ਇੱਕ ਮਿੰਟ ਗੱਲ ਸੁਣ, ਇੱਥੇ ਰਿੰਕਪਾਲ ਆਏਗਾ ਨਾ, ਫਿਰ ਆਪਾਂ ਬੈਠ ਕੇ ਗੱਲ ਕਰਾਂਗੇ, ਕਿਉਂਕਿ ਲੱਕੀ ਵੀ ਮੈਨੂੰ ਇੰਨੀ ਗੱਲ ਕਹਿ ਗਿਆ ਕਿ ਮਮਾ, ਰਿੰਕਪਾਲ ਆ ਕੇ ਇੱਥੇ ਬੈਠਣ ਤੇ ਗੱਲ ਕਰਾਂਗੇ। ਪਤਾ ਵੇਖ ਬੇਟਾ, ਕਈ ਮੌਕੇ ਇਹੋ ਜਿਹੇ ਆਣੇ ਆ ਜਿੱਥੇ ਇਹਨਾਂ ਦੋਨਾਂ ਦਾ ਆਹਮਣਾ ਸਾਹਮਣਾ ਹੋਣਾ, ਤੇ ਮੈਂ ਨਹੀਂ ਚਾਹੁੰਦੀ ਕਿ ਇਹਨਾਂ ਦੇ ਮਨ 'ਚ ਕੋਈ ਖਟਾਸ ਰਹਿ ਜਾਵੇ। ਸਮਝਦਾਰ ਆ ਤੂੰ ਵੀ, ਇਸ ਕਰਕੇ ਇਹ ਦੋਨੋਂ ਆਹਮਣੇ ਸਾਹਮਣੇ ਬੈਠਣਗੇ ਨਾ ਤੇ ਗੱਲ ਕਲੀਅਰ ਹੋਏਗੀ, ਤੇ ਇਹਨਾਂ ਦੇ ਮਨ ਦੀ ਜਿਹੜੀ ਵੀ ਗੱਲ ਇੱਕ ਦੂਜੇ ਨਾਲ ਗੱਲ ਕਰ ਲੈਣਗੇ ਨਾ, ਤੇ ਸਾਰੀ ਗੱਲ ਕਲੀਅਰ ਹੋ ਕੇ ਮਨ ਦੀ ਖਟਾਸ ਦੂਰ ਹੋਏਗੀ, ਤਾਂ ਕਿ ਅੱਗੋਂ ਵੀ ਇਹ ਇੱਕ ਦੂਜੇ ਨੂੰ ਮਿਲ ਵਰਤ ਸਕਣ।
ਨਾਲੇ ਰਹੀ ਗੱਲ ਮੰਮੀ, ਇਹੋ ਜਿਹੀਆਂ ਰਿਸ਼ਤੇਦਾਰੀਆਂ ਹੁੰਦੀਆਂ ਫੁੱਲਾਂ ਦੀ ਖੁਸ਼ਬੂ ਵਰਗੀਆਂ, ਠੀਕ ਹੈ ਨਹੀਂ?
ਬਾਕੀ ਮਾਸੀ ਜੀ, ਤੁਸੀਂ ਫਿਰ ਅੱਜ ਮਨਮੀਤ ਨੂੰ ਮੇਰੇ ਨਾਲ ਭੇਜੋਗੇ ਨਹੀਂ?
ਨਾ ਬੇਟਾ, ਨਾ, ਬਿਲਕੁਲ ਨਹੀਂ।
ਤੁਸੀਂ ਆਪਣੀ ਜਿੱਦ ਤੇ ਅੜੇ ਆ ਕਿ ਰਿੰਕਪਾਲ ਹੀ ਆਏਗਾ ਇੱਥੇ।
ਹਾਂ, ਇਹ ਜਿੱਦ ਨਹੀਂ ਹੈਗੀ ਬੇਟਾ, ਮੈਂ ਤੈਨੂੰ ਗੱਲ ਸਮਝਾਉਂਦੀ ਪਈ ਹਾਂ ਤੇ ਮੈਨੂੰ ਲੱਗਦਾ ਕਿ ਤੂੰ ਸਮਝਦਾਰ ਔਰ ਮੇਰੀ ਗੱਲ ਤੂੰ ਸਮਝ ਗਈ ਹੋਏਗੀ। ਮੈਂ ਤੈਨੂੰ ਗੱਲ ਸਮਝਾਈ ਹੈ, ਜਿੱਦ ਨਹੀਂ ਹੈਗੀ ਮੇਰੀ। ਤੂੰ ਉਹਨੂੰ ਲੈ ਆ, ਆਪਾਂ ਦੋਨਾਂ ਨੂੰ ਆਹਮਣੇ ਸਾਹਮਣੇ ਬਿਠਾਣਾ।
ਚਲੋ ਭੈਣ ਜੀ, ਮੈਂ ਵੱਡੀ ਆ ਗਈ ਹਾਂ ਤੇ ਹੁਣ ਤੁਸੀਂ ਭੇਜ ਦਿਓ, ਆਖਰ ਤੇ ਮੇਰੇ ਕੋਲ ਹੀ ਇਹਨੇ ਰਹਿਣਾ ਨਾ।
ਨਹੀਂ ਭੈਣ ਜੀ, ਉਦੋਂ ਤੋਂ ਹੀ ਤੁਸੀਂ ਕਿੱਥੇ ਸੀਗੇ? ਉਦੋਂ ਤੇ ਤੁਸੀਂ ਆਏ ਨਹੀਂ।
ਉਦੋਂ
ਤੁਹਾਨੂੰ ਗੱਲ ਦਾ ਪਤਾ ਲੱਗ ਗਿਆ ਸੀ ਨਾ, ਅੰਜੂ ਨੇ ਤੁਹਾਨੂੰ ਦੱਸਤੀ ਸੀ ਨਾ ਵੀ ਆਹ ਗੱਲ ਹੋਈ ਆ, ਤੁਹਾਨੂੰ ਪਤਾ ਲੱਗ ਗਿਆ ਸੀ। ਉਦੋਂ ਕਿੱਥੇ ਸੀ ਤੁਸੀਂ? ਉਦੋਂ ਆਂਦੇ, ਮੇਰੇ ਕੋਲ ਆਂਦੇ, ਉਦੋਂ ਤੁਸੀਂ ਲੈ ਜਾਂਦੇ, ਮੈਂ ਜੀ ਸਦਕੇ ਤੁਹਾਡੇ ਆਇਆਂ ਦਾ ਮਾਣ ਕਰਕੇ ਕੁੜੀ ਨੂੰ ਭੇਜਦੀ, ਪਰ ਨਹੀਂ ਆਏ ਨਾ ਤੁਸੀਂ। ਹੁਣ ਤੇ ਮੇਰੀ ਅੱਗੇ ਤੁਹਾਡੇ ਅੱਗੇ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਇਸ ਮਸਲੇ ਵਿੱਚ ਨਾ ਆਓ। ਅੰਜੂ ਤੇ ਰਿੰਕਪਾਲ ਆਏ ਆ ਨਾ ਇਸ ਮਸਲੇ ਦੇ ਵਿੱਚ, ਹੁਣ ਇਹਨਾਂ ਨੂੰ ਹੀ ਬੈਠ ਕੇ ਇਸ ਮਸਲੇ ਦਾ ਹੱਲ ਕੱਢਣ ਦਿਓ, ਸਾਡੇ ਨਾਲ ਬੈਠਣ।
ਨਾਲੇ ਮੰਮੀ, ਹੁਣ ਗਾਂਹ ਮੌਸਮ ਠੰਡ ਦਾ ਹੋ ਗਿਆ ਵਾ, ਜਿਸ ਦਿਨ ਤੁਸੀਂ ਤੇ ਭਾਜੀ ਨੇ ਆਉਣਾ, ਬੇਸ਼ੱਕ ਲਈ ਮੰਮੀ ਨੂੰ ਨਾਲ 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 ਲੈ ਕੇ ਆਉਣਾ, ਮੰਮੀ ਨੂੰ ਘਰੇ ਛੱਡ ਆਉਣਾ।
ਹਾਂ, ਬਜ਼ੁਰਗ ਸਰੀਰ ਹੈ, ਇਹਨਾਂ ਨੂੰ ਘਰ ਰਹਿਣ ਦਿਓ, ਇਹ ਆਪਣਾ ਘਰ ਰੈਸਟ ਕਰਨਗੇ, ਤੁਸੀਂ ਆਇਓ।
ਮਨਮੀਤ, ਤੂੰ ਆਪਣਾ ਕੋਈ ਫੈਸਲਾ ਲੈ, ਮੈਂ ਆਈ ਨਾ ਤੈਨੂੰ ਲੈਣ, ਮੰਮੀ ਵੀ ਆਈ ਮੇਰੇ ਨਾਲ, ਤੂੰ ਚੱਲ ਤਾਂ ਸਾਡੇ ਨਾਲ।
ਦੀਦੀ, ਮੇਰਾ ਫੈਸਲਾ ਮੰਮੀ ਨੇ ਸੁਣਾ ਤਾਂ ਦਿੱਤਾ ਤੁਹਾਨੂੰ ਹੀ ਕਿ ਭਾਜੀ ਆ ਜਾਣਗੇ, ਮੇਰੇ ਵੀਰ ਨਾਲ ਬਹਿ ਕੇ ਗੱਲ ਕਰ ਲੈਣਗੇ, ਮੰਮੀ ਨਾਲ ਕਰ ਲੈਣਗੇ। ਜਾਣਾ ਤੇ ਆਪਣੇ ਘਰ ਹੀ ਆ, ਮਾਪੇ ਕਿਹੜਾ ਧੀਆਂ ਨੂੰ ਰੱਖ ਕੇ ਖੁਸ਼ ਰਹਿੰਦੇ ਨੇ, ਠੀਕ ਆ? ਹੁਣ ਇੱਥੇ ਮੇਰੇ ਵੀਰ ਦੀ ਇੱਜ਼ਤ ਦਾ ਸਵਾਲ ਆ, ਇਸ ਕਰਕੇ ਕੋਈ ਗੱਲ ਨਹੀਂ, ਜਾਣਾ ਤਾਂ ਮੈਂ ਆਪਣੇ ਘਰ ਆ, ਭਾਜੀ ਆ ਜਾਣਗੇ, ਵੀਰ ਨਾਲ ਜੋ ਗੱਲ ਹੋਈ ਬਹਿ ਕੇ ਇੱਥੇ ਮਸਲਾ ਹੱਲ ਕਰ ਲੈਣਗੇ ਤੇ ਮੈਂ ਉਸ ਵੇਲੇ ਨਾਲ ਚੱਲਾਂਗੀ।
ਵੇਖ ਮਨਮੀਤ, ਤੈਨੂੰ ਪਤਾ ਨਾ ਰਿੰਕਪਾਲ ਦਾ ਵੀ ਗੁੱਸਾ ਇਦਾਂ ਦਾ ਹੀ ਆ ਤੇ ਤੇਰੇ ਭਰਾ ਦਾ ਗੁੱਸਾ ਵੀ ਉਂਝ ਦਾ ਹੀ ਆ। ਜੇ ਦੋਵਾਂ ਨੂੰ ਆਪਾਂ ਫੇਰ ਬਿਠਾਤਾ ਇੱਥੇ, ਦੋਵੇਂ ਫੇਰ ਹੱਥੋਂ ਪਾਈ ਹੋ ਕੇ ਤੇ ਗੱਲ ਫੇਰ ਵੱਧ ਜਾਣੀ ਆ। ਤੇ ਮੈਂ ਤਾਂ ਹੀ ਤੈਨੂੰ ਕਹਿੰਦੀ ਆ, ਮੈਂ ਤੇ ਮੰਮੀ ਆਏ ਆ, ਤੂੰ ਚੁੱਪ ਕਰਕੇ ਸਾਡੇ ਨਾਲ ਚੱਲ ਤੇ ਆਪਣਾ ਘਰ ਸਾਂਭ ਚੱਲ ਕੇ।
ਦੀਦੀ, ਤੁਸੀਂ ਹੁਣ ਜੋ ਮੈਨੂੰ ਇਹ ਗੱਲ ਕਹਿ ਰਹੇ ਹੋ, ਪਹਿਲਾਂ ਹੀ ਇਹ ਗੱਲਾਂ ਸੋਚਣੀਆਂ ਸੀ ਨਾ ਤੁਸੀਂ, ਪਹਿਲਾਂ ਹੀ ਇਹ ਗੱਲਾਂ ਸੋਚਣੀਆਂ ਸੀ। ਮੇਰੇ ਵੀਰ ਨੂੰ ਇਕੱਲੇ ਨੂੰ ਪਾਰਕ 'ਚ ਸੱਦ ਕੇ ਤੁਸੀਂ ਆਪੇ ਗੱਲ ਵਧਾਈ, ਆਪੇ ਵਧਾਈ ਨਾ। ਇਸ ਕਰਕੇ ਮੰਮੀ ਜੋ ਕਹਿੰਦੇ ਆ ਉਸ ਗੱਲ ਨੂੰ ਅਮਲ ਕਰੋ ਵੀ ਰਿੰਕਪਾਲ ਭਾਜੀ ਇੱਥੇ ਆ ਜਾਣਗੇ, ਮੇਰੇ ਵੀਰ ਨਾਲ ਬਹਿ ਕੇ ਗੱਲ ਕਰ ਲੈਣਗੇ ਤੇ ਜੀ ਸਦਕੇ ਮੈਂ ਤੁਹਾਡੇ ਨਾਲ ਜਾਊਂ। ਜਾਣਾ ਤੇ ਮੈਂ ਆਪਣੇ ਘਰ ਹੀ ਆ।
ਮੈਂ ਸਮਝਦੀ ਮਨਮੀਤ, ਪਰ ਗੱਲ ਨਾ ਵਧਾ, ਤੂੰ ਆਪਣੀ ਜਿੱਦ ਦੇ ਨਾਲ ਅੜ।
ਅੰਜੂ ਦੇ
ਸਰਦੀਆਂ ਆਉਣ ਵਾਲੀਆਂ ਆ, ਤੈਨੂੰ ਪਤਾ ਆ ਮੌਸਮ ਅੱਗੇ ਤੋਂ ਕਿੰਨਾ ਬਦਲ ਗਿਆ ਆ, ਤੇ ਮੰਮੀ ਬਜ਼ੁਰਗ ਹੈਗੇ ਆ, ਮੰਮੀ ਨੂੰ ਜਾ ਕੇ ਤੂੰ ਸਾਂਭ। ਤੈਨੂੰ ਪਤਾ ਮੇਰੇ ਕੋਲ ਤਾਂ ਰੋਜ਼ ਆਇਆ ਨਹੀਂ ਜਾਣਾ ਹੈਗਾ, ਤੇ ਮੰਮੀ ਵੀ ਹੁਣ ਕਾਹਲੇ ਪਏ ਆ ਕਿ ਮੈਂ ਆਪਣੇ ਘਰ ਜਾਣਾ ਆ, ਤੇ ਤੂੰ ਚੱਲ ਮੇਰੇ ਨਾਲ ਤੇ ਆਪਣਾ ਘਰ ਸਾਂਭ ਚੱਲ ਕੇ।
ਅੰਜੂ ਵੇਖ, ਮੇਰੀ ਗੱਲ ਸੁਣ ਬੇਟਾ, ਉਦੋਂ ਦੀ ਗੱਲ ਹੋਰ ਸੀ, ਉਦੋਂ ਇਹ ਦੋਵੇਂ ਸੀਗੇ, ਹੁਣ ਵਿੱਚ ਮੈਂ ਬੈਠੀ ਆ, ਸਿਆਣੀ ਬੈਠੀ ਆ, ਮੈਂ ਆਪੇ ਗੱਲ ਕਰੂੰਗੀ, ਕੋਈ ਇਹੋ ਜਿਹੀ ਗੱਲ ਨਹੀਂ ਹੋਏਗੀ, ਇਹ ਮੈਂ ਤੇਰੇ ਨਾਲ ਵਾਅਦਾ ਕਰਦੀ ਆ। ਕਿਉਂਕਿ ਤੈਨੂੰ ਮੈਂ ਅੱਗੇ ਵੀ ਸਮਝਾਇਆ ਬੇਟਾ, ਇਹ ਕੋਈ ਦੂਰ ਦੀ ਰਿਸ਼ਤੇਦਾਰੀ ਨਹੀਂ ਹੈਗੀ, ਬੜੇ ਕਲੋਜ਼ ਆ ਹੀ। ਕਈ ਫੰਕਸ਼ਨ ਇਹੋ ਜਿਹੇ ਆਉਣੇ ਜਿਹਦੇ ਵਿੱਚ ਇਹਨਾਂ ਨੇ ਦੋਨਾਂ ਨੇ ਆਪਸ 'ਚ ਇਕੱਠੇ ਹੋਣਾ, ਠੀਕ ਹੈ ਨਾ? ਤੇ ਇਸ ਕਰਕੇ ਇਸ ਹਿਸਾਬ ਨਾਲ ਗੱਲ ਕਰੀਏ ਕਿ ਇੱਕ ਦੂਜੇ ਨੂੰ ਫੇਸ ਕਰ ਸਕਣ।
ਭਾਬੀ ਜਾਓ ਚਾਹ ਬਣਾਓ, ਇਹ ਗੱਲਾਂ ਤੇ ਇਦਾਂ ਹੀ ਰਹਿਣੀਆਂ ਵਾ।
ਨਹੀਂ, ਚਾਹ ਨਹੀਂ ਪੀਣੀ ਅਸੀਂ, ਚਲੋ ਮੰਮੀ ਚੱਲੀਏ ਫਿਰ।
ਨਹੀਂ ਅੰਜੂ, ਬੈਠੋ, ਚਾਹ ਤੋਂ ਬਿਨਾਂ ਨਹੀਂ ਜਾਣ ਦੇਣਾ। ਪੁੱਤਰ, ਸਾਡੇ ਘਰ ਜਿਹੜਾ ਵੀ ਆਵੇ, ਮੈਂ ਕਦੀ ਵੀ ਕਿਸੇ ਨੂੰ ਚਾਹ ਪਾਣੀ ਤੋਂ ਬਿਨਾਂ ਨਹੀਂ ਜਾਣ ਦਿੱਤਾ ਪੁੱਤਰ, ਤੇ ਤੁਸੀਂ ਤੇ ਫੇਰ ਆਪਣੇ ਹੋ ਸਾਡੇ, ਬੈਠੋ।
ਬਹਿ ਜਾਓ ਦੀਦੀ, ਬਹਿ ਜਾਓ ਮੰਮੀ।
ਦੀਦੀ, ਨਾਰਾਜ਼ਗੀ ਤੇ ਆਪਣੀ ਥਾਂ, ਪਰ ਇਹ ਥੋੜੀ ਆ ਕਿ ਤੁਸੀਂ ਸਾਡੇ ਨਾਲ ਵੀ ਨਾਰਾਜ਼ ਜੇ। ਕੋਈ ਗੱਲ ਨਹੀਂ, ਜੇ ਨਾਰਾਜ਼ਗੀ ਹੈ ਨਾ ਤੇ ਸਭ ਕੁਝ ਸਹੀ ਹੋ ਜਾਣਾ। ਮੈਂ ਚਾਹ ਬਣਾ ਕੇ ਲਿਆਉਣੀ ਆ ਤੇ ਸਾਰੇ ਜਾਣੇ ਬਹਿ ਕੇ ਆਪਾਂ ਚਾਹ ਪੀਂਦੇ ਆ।
Seema.
ਹਾਂਜੀ ਭੂਆ ਜੀ।
ਮੈਂ ਉੱਥੇ ਤੇ ਕੁਛ ਬੋਲਣ ਨਹੀਂ ਦਿੱਤਾ ਕਿਸੇ ਨੇ, ਲੈ ਇੱਥੇ ਹੀ ਮੈਂ ਤੇਰੇ ਨਾਲ ਕੋਈ ਕੰਮ ਕਰਾਵਾਂ।
ਭੂਆ ਜੀ, ਤੁਸੀਂ ਨਾਰਾਜ਼ ਕੱਲ੍ਹ ਹੀ ਹੁੰਦੇ ਜੀ, ਚੰਗਾ ਹੋਇਆ ਨਹੀਂ ਬੋਲਣ ਦਿੱਤਾ। ਵੇਖੋ, ਸਾਰੀ ਗੱਲ ਆਪਣੀ ਮੰਮਾ ਨੇ ਸਿਰ ਤੇ ਲੈ ਲਈ। ਵੈਸੇ ਵੀ ਤੇ ਤੁਸੀਂ ਬੁਰੇ ਬਣਨਾ ਸੀ, ਵਧੀਆ ਵਾ ਜੇ ਨਹੀਂ ਬੋਲਣ ਦਿੱਤਾ। ਛੱਡੋ, ਆਪਾਂ ਕੀ ਲੈਣਾ ਦੇਣਾ, ਪਰ ਮੰਮਾ ਨੂੰ ਚਾਹੀਦਾ ਸੀ ਜੇ ਅੱਜ ਉਹ ਆਈਆਂ ਵਾ ਤੇ ਭੇਜ ਦਿੰਦੇ ਨਾਲ, ਮਾਫੀ ਵੀ ਤੇ ਮੰਗ ਹੀ ਲਈ ਆ ਅੰਜੂ ਨੇ।
ਨਹੀਂ, ਕਿੱਦਾਂ ਅੜੀਆਂ ਆ ਮਾਵਾਂ ਧੀਆਂ ਦੋਨੋਂ ਵੀ ਰਿੰਕਪਾਲ ਆਏਗਾ, ਮਾਫੀ ਮੰਗੇਗਾ ਤੇ ਫੇਰ ਮੈਂ ਭੇਜਾਂ। ਦੱਸ ਹੁਣ ਭੇਜ ਦਿਓ, ਆਈਆਂ ਵਾਂ, ਇੱਜ਼ਤ ਰੱਖੋ। ਇੱਦਾਂ ਥੋੜ੍ਹੀ ਘਰ ਵਸਾਈ ਜਾਂਦੇ ਧੀਆਂ ਦੇ। ਸੋਹਣੀ ਤਰ੍ਹਾਂ ਅਗਲੇ ਨੂੰ ਭੇਜੋ। ਹੁਣ ਚੱਲ ਕੇ ਉਹ ਆਪ ਹੀ ਆ ਗਈਆਂ ਮਾਵਾਂ ਧੀਆਂ ਤੇ ਪਿੱਛੇ ਕੀ ਰਹਿ ਗਿਆ ਹੁਣ?
ਭੂਆ ਜੀ, ਜੇ ਉਹਨਾਂ ਦਾ ਜਵਾਈ ਅੜ ਜੇ, ਨਾ ਆਵੇ ਤੇ ਕੀ ਇਹ ਸਦਾ ਲਈ ਬਿਠਾਣਗੇ ਇੱਥੇ? ਇਹਨਾਂ ਵੀ ਮੰਮਾ ਨੂੰ ਸੋਚਣਾ ਚਾਹੀਦਾ, ਧੀਆਂ ਵਸਾਉਣੀਆਂ ਕਿਹੜੀਆਂ ਸੌਖੀਆਂ ਵਾ। ਇਹਨਾਂ ਨੂੰ ਤੇ ਸਗੋਂ ਮੌਕਾ ਵੇਖਣਾ ਚਾਹੀਦਾ ਸੀ, ਮੌਕਾ ਸਾਂਭ ਲੈਣਾ ਚਾਹੀਦਾ ਸੀ ਵੀ ਅੱਜ ਉਹ ਆਈਆਂ ਸੱਸ ਤੇ ਨਨਾਣ ਤੇ ਮੈਂ ਭੇਜਦਾ। ਪਰ ਨਹੀਂ, ਪਤਾ ਕੀ, ਇਹਨਾਂ ਨੇ ਉਹਨਾਂ ਨੂੰ ਘਰ ਬੁਲਾ ਕੇ ਛੱਡਣਾ ਤੇ ਮਾਫੀ ਮੰਗਾ ਕੇ ਫੇਰ ਹੀ ਕਰਨਾ। ਅੱਜ ਤੇ ਕਹਿ ਦਿੱਤਾ ਨਾ ਮੰਮਾ ਨੇ ਵੀ ਕੋਈ ਗੱਲ ਨਹੀਂ, ਨਾ ਮਾਫੀ ਮੰਗੇਗਾ ਤੇ ਕੋਈ ਗੱਲ ਨਹੀਂ, ਇੱਕ ਵਾਰੀ ਆਵੇ ਤੇ ਸਹੀ। ਇਹ ਤੇ ਬੁਲਾਉਣ ਦੇ ਆ। ਛੱਡ ਭੂਆ ਜੀ, ਆ ਫੜੋ, ਪਾਓ ਭੁਜੀਆ ਤੇ ਨਮਕੀਨ।
ਨਹੀਂ ਵੇਖ ਮੇਰੀ ਗੱਲ ਸੁਣ, ਅੱਜ ਇਹ ਦੋਵੇਂ ਮਾਵਾਂ ਧੀਆਂ ਆਕੜ ਕੇ ਬੈਠੀਆਂ ਹੋਈਆਂ, ਅਸੀਂ ਨਹੀਂ ਭੇਜਣਾ, ਹੈਂ ਲੱਕੀ ਦੇ ਸਾਹਮਣੇ ਆ ਕੇ ਗੱਲ ਹੋਵੇ ਫੇਰ ਹੀ ਭੇਜਣਾ। ਪਰ ਇੱਦਾਂ ਥੋੜ੍ਹਾ ਹੁੰਦਾ, ਕੱਲ੍ਹ ਉਹ ਇਹ ਜਾ ਕੇ ਅੰਜੂ ਘਰ ਗੱਲ ਕਰੇਗੀ, ਹੁਣ ਕੀ ਪਤਾ ਉਹਦਾ ਰਿੰਕਪਾਲ ਦਾ ਉਹ ਹੀ ਨਾ ਅੜ ਜੇ ਵੀ ਮੈਂ ਨਹੀਂ ਜਾਂਦਾ ਫੇਰ।
ਸਹੀ ਗੱਲ ਹੈ ਭੂਆ ਜੀ।
Seema, ਮੇਰੀ ਗੱਲ ਸੁਣ, ਵੇਖ ਮਨਮੀਤ ਕਿਹੋ ਜਿਹੀਆਂ ਗੱਲਾਂ ਕਰਨ ਡਈ ਅੰਜੂ ਦੇ ਨਾਲ। ਇਹ ਗੱਲਾਂ ਕਰਨੀਆਂ ਬਣਦੀਆਂ ਉਹਦੀਆਂ? ਹੈਂ? ਤੇ ਕੱਲ ਨੂੰ ਜੇ ਲੱਕੀ ਵੀ ਕਹਿ ਦੇਵੇ, ਉਹ ਇੱਥੇ ਆ ਹੀ ਜਾਏ ਬਾਈ ਚਾਂਸ, ਤੇ ਲੱਕੀ ਅੱਗੋਂ ਅੜ ਜੇ ਵੀ ਮੈਂ ਨਹੀਂ ਭੇਜਣਾ ਮਨਮੀਤ ਨੂੰ, ਤੇ ਫੇਰ ਵਸ ਜੇਗਾ ਇਹਨਾਂ ਦੀ ਧੀ ਦਾ ਘਰ? ਇਹ ਚੀਜ਼ ਦਾ ਨਹੀਂ ਇਹਨਾਂ ਨੂੰ ਪਤਾ ਲੱਗਦਾ।
ਵਾਕਈ ਇਹਨਾਂ ਦਾ ਦਿਮਾਗ ਤਾਂ ਝੱਟ 'ਚ ਵਿਗੜ ਜਾਂਦਾ ਹੈ। ਇਹ ਨਾ ਹੋਏ ਭੈਣ ਸਦਾ ਹੀ ਬਿਠਾਉਣੀ ਪਵੇ।
ਆਹੋ, ਤੇ ਉਹ ਵੀ ਗਰਮੀ ਚ ਆ ਕੇ ਕੁਛ ਵੀ ਬੋਲ ਦਿੰਦਾ ਵਾ ਲੱਕੀ, ਉਹ ਕਿਹੜਾ ਘੱਟ ਹੀ।
ਸਹੀ ਗੱਲ ਹੈ ਭੂਆ ਜੀ। ਚਲੋ ਚਾਹ ਤੇ ਪਿਆਈਏ, ਗੁੱਸੇ 'ਚ ਉੱਠਣ ਲੱਗੀ।
ਆਹੋ, ਹੁਣ ਸਾਨੂੰ ਤੇ ਬੋਲਣ ਦਾ ਇੰਨਾ ਆਰਡਰ ਨਹੀਂ ਗਾ ਜਿਹੜਾ ਅਸੀਂ ਵਿੱਚ ਬੋਲ ਲੈਣਾ, ਇਸ ਕਰਕੇ।
ਚੁੱਪ ਹੀ ਸਹੀ ਆ ਭੂਆ ਜੀ।
ਚਲੋ ਮਰਜ਼ੀ ਇਹਨਾਂ ਦੀ, ਜੋ ਮਰਜ਼ੀ ਹੁਣ ਮਾਵਾਂ ਧੀਆਂ ਲੱਗੀਆਂ ਅੱਗੇ, ਜੋ ਮਰਜ਼ੀ ਕਰਨ।
ਹੈਲੋ ਜੀ।
ਚਲੋ ਮੰਮੀ, ਚੱਲੀਏ ਫਿਰ। ਮਾਸੀ ਜੀ, ਜਿਸ ਦਿਨ ਆਉਣਾ ਹੋਏਗਾ ਨਾ, ਮੈਂ ਤੁਹਾਨੂੰ ਫੋਨ ਕਰਾਂਗੀ।
ਹਾਂਜੀ ਬੇਟਾ, ਤੁਸੀਂ ਕਰ ਦਿਓ, ਪਰ ਸਵੇਰ ਵੇਲੇ ਕਰਿਓ ਫੋਨ ਵੀ ਤਾਂ ਕਿ ਲੱਕੀ ਘਰ ਹੋਵੇ।
ਠੀਕ ਹੈ?
ਫਿਰ ਲੱਕੀ ਨੇ ਦੁਕਾਨ ਤੇ ਚਲ ਜਾਣਾ ਹੁੰਦਾ ਨਾ, ਇਸ ਕਰਕੇ ਸਵੇਰ ਵੇਲੇ ਮੈਨੂੰ ਫੋਨ ਕਰ ਦਿਓ।
ਹਾਂਜੀ, ਕੋਈ ਨਹੀਂ, ਮੈਂ ਫੋਨ ਕਰਕੇ ਹੀ ਆਵਾਂਗੀ ਫਿਰ।
ਠੀਕ ਹੈ ਬੇਟਾ, ਠੀਕ।
ਹਾਂ, ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਚੰਗਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮਨਮੀਤ, ਕਿੱਦਾਂ ਆਈਆਂ ਈ ਲਾਈਨ ਤੇ ਹੁਣ, ਹੈਂ, ਮਾਫੀਆਂ ਮੰਗਦੀਆਂ ਫਿਰਦੀਆਂ ਹੁਣ।
ਹਾਂ,
ਜੇ ਪਹਿਲਾਂ ਹੀ ਇਹ ਅਕਲ ਵਰਤ ਲੈਂਦੀਆਂ ਤੇ ਇਹ ਕੰਮ ਤਾਂ ਨਾ ਹੁੰਦੇ।
ਸਹੀ ਗੱਲ ਆ ਮੰਮੀ।
ਆਇਆ ਸੀ ਮੰਮੀ ਘਰੇ ਕੋਈ?
ਆਹੋ, ਅੰਜੂ ਤੇ ਉਹਦੀ ਮੰਮੀ ਆਏ ਸੀ ਦੋਵੇਂ ਜਣੇ।
ਅੱਛਾ, ਤਾਂ ਹੀ ਬਾਹਰ ਦਾ ਗੇਟ ਖੁੱਲ੍ਹਾ ਸੀ।
ਖੁੱਲਾ ਸੀਗਾ, ਹੁਣੇ ਨਿਕਲ ਕੇ ਗਏ।
ਹੂੰ ਹੂੰ
ਮਿਲੇ ਰਾਜ?
ਨਾ, ਰਸਤੇ 'ਚ ਕਿੱਥੇ ਮਿਲੇ ਮੈਨੂੰ।
ਹੁਣੇ ਗਏ ਹਲੇ।
ਮੈਨੂੰ ਤੇ ਫਿਕਰ ਲੱਗਾ ਸੀ, ਮੈਂ ਕਿਹਾ ਪਤਾ ਨਹੀਂ ਕਿੰਨੇ ਕਿੰਨੇ ਆਉਣਾ ਵਾ, ਤੇ ਮੈਨੂੰ ਫੋਨ ਹੀ ਨਹੀਂ ਆਇਆ, ਨਾ ਤੁਸੀਂ ਫੋਨ ਕੀਤਾ ਮੈਨੂੰ।
ਮਾਵਾਂ ਧੀਆਂ ਹੀ ਆਈਆਂ ਸੀ ਦੋਵੇਂ। ਇਹ
ਤੇ ਉਹ ਰਿੰਕਪਾਲ ਨਹੀਂ ਆਇਆ?
ਨਾ।
ਮੰਮੀ ਨੇ ਤੇ ਕਹਿ ਤਾ ਵਾ ਕਿ ਕੁੜੀ ਅਸੀਂ ਉਦੋਂ ਤੋਰਨੀ ਜਦੋਂ ਰਿੰਕਪਾਲ ਆਊਗਾ।
ਤੇ ਕੋਈ ਗੱਲ ਉੱਚੀ ਨੀਵੀਂ ਤੇ ਨਹੀਂ ਕੀਤੀ ਉਹਨੇ?
ਨਾ ਨਾ, ਉੱਚੀ ਨੀਵੀਂ ਕੋਈ ਗੱਲ ਨਹੀਂ ਕੀਤੀ, ਆਰਾਮ ਨਾਲ ਹੀ ਗੱਲ ਕੀਤੀ, ਸੱਸ ਤੇ ਉਹਦੀ ਬੋਲੀ ਨਹੀਂ।
ਸਗੋਂ ਵੀਰ ਸੁਣ ਕੇ ਗਈਆਂ ਨੇ ਦੋਵੇਂ ਜਣ,
ਹਾਂ ਹਾਂ, ਸੁਣਾਈਆਂ
ਖਰੀਆਂ ਖਰੀਆਂ ਸੁਣਾਉਣੀਆਂ ਸੀ।
ਖਰੀਆਂ ਖਰੀਆਂ ਹੀ ਸੁਣਾਈ।
ਹੀ ਆ।
ਬੰਦਾ ਪੁੱਛੇ, ਪਹਿਲਾਂ ਉੱਥੇ ਤਮਾਸ਼ਾ ਇਹਨਾਂ ਨੇ ਲਾਇਆ, ਹੈਂ, ਹੁਣ ਲੈਣ ਆ ਗਈਆਂ ਦੋਵੇਂ ਜਣੀਆਂ।
ਨਹੀਂ, ਮੈਂ ਤੇ ਆਖਿਆ, ਮੈਂ ਕਿਹਾ ਜੇ ਉਦੋਂ ਤੁਸੀਂ ਸਮਝਦਾਰ ਹੁੰਦੇ ਨਾ, ਹੁਣ ਜੋ ਮੰਮੀ ਕੋ ਮਾਫੀ ਮੰਗਣ ਦੇ ਜੇ, ਉਦੋਂ ਸਿਆਣਪ ਵਰਤਦੇ, ਘਰ ਬਹਿ ਕੇ ਸਾਰਾ ਮਸਲਾ ਹੱਲ ਕਰਦੇ। ਤੇ ਮੈਂ ਕਿਹਾ ਨਾਲੇ ਉੱਥੇ ਲੋਕਾਂ ਨੂੰ ਤਮਾਸ਼ਾ ਵਿਖਾਇਆ ਪਾਰਕ ਦੇ ਵਿੱਚ, ਮੈਂ ਚੰਗੇ ਲੱਗੀਦਾ ਏਦਾਂ?
ਨਹੀਂ ਤੇ ਉਦੋਂ ਤੇ ਰਿੰਕਪਾਲ ਬੜਾ ਕਹਿੰਦਾ ਸੀ ਮਾਫੀ ਮੰਗਾ ਕੇ ਖੜੂੰਗਾ, ਹੁਣ ਰਿੰਕਪਾਲ ਸੁੱਤਾ ਸੀ? ਹੁਣ ਕਿਉਂ ਨਹੀਂ ਨਾਲ ਆਇਆ ਤੇ ਲੈ ਕੇ ਕਿਉਂ ਨਹੀਂ ਆਈਆਂ ਨਾਲ ਉਹਨੂੰ?
ਮੰਮੀ, ਮੈਨੂੰ ਤਾਂ ਲੱਗਦਾ ਇਹ ਦੱਸ ਕੇ ਨਹੀਂ ਆਈਆਂ ਮਾਵਾਂ ਧੀਆਂ।
ਆਪੇ ਹੋ ਸਕਦਾ ਵਾ ਮਨਮੀਤ, ਮੈਨੂੰ ਵੀ ਇੰਝ ਹੀ ਲੱਗਦਾ ਵੀ ਇਹਨਾਂ ਨੇ ਸੋਚਿਆ ਹੋਣਾ ਵੀ ਅਸੀਂ ਚੱਲ ਜਾਂਗੀਆਂ, ਅਸੀਂ ਲੈ ਕੇ ਆ ਜਾਂਗੀਆਂ, ਹਨਾ।
ਹਾਂ। ਹੂੰ।
ਹੁਣ ਤੇਰੇ ਸਾਹਮਣੇ ਤਾਂ ਕਹੀ ਜਾਂਦੀ ਸੀਗੀ ਵੀ ਜੇ ਰਿੰਕਪਾਲ ਨੂੰ ਲੈ ਆਂਦਾ ਤੇ ਲੱਕੀ ਬਹਿ ਗਿਆ ਤੇ ਆਮਣੇ ਸਾਹਮਣੇ ਫੇਰ ਨਾ ਕਿਤੇ ਹੱਥੋਂ ਪਾਈ ਹੋ ਪੈਣ।
ਹੱਥੋਂ ਪਾਈ ਹੋ ਜਾਣਾ।
ਕਿਹਾ ਸੀ ਨਾ, ਇਹ ਡਰਦੀਆਂ ਨਹੀਂ ਲਿਆਈਆਂ।
ਡਰਦੀਆਂ ਨਹੀਂ ਲਿਆਈਆਂ।
ਹਾਂ।
ਨਹੀਂ, ਹੱਥੋਂ ਪਾਈ ਕਾਹਦੇ ਵਾਸਤੇ ਹੋਣਾ? ਜਦੋਂ ਆਪਾਂ ਮੂੰਹ ਨਾਲ ਗੱਲ ਕਰਨੀ ਫਿਰ ਹੱਥੋਂ ਪਾਈ ਦੀ ਗੱਲ ਹੀ ਕੋਈ ਨਹੀਂ। ਇਹ ਆ ਵੀ ਇਹਦੇ 'ਚ ਗੁੱਸਾ ਜ਼ਿਆਦਾ ਵਾ
ਨਾਲੇ ਵੀ
ਹਾਂ।
ਰਿੰਕਪਾਲ 'ਚ। ਮੈਨੂੰ ਤਾਂ ਅੱਗੇ ਦੁਕਾਨ ਤੇ ਟੈਨਸ਼ਨ ਲੱਗੀ, ਮੈਂ ਕਿਹਾ ਕਿਤੇ ਮੰਮੀ ਨੇ ਤੋਰ ਹੀ ਨਾ ਦਿੱਤਾ ਹੋਵੇ ਮੇਰੇ
ਹਾਂ ਲੱਕੀ
ਨਹੀਂ ਨਹੀਂ,
ਮਗਰੋਂ ਮਗਰੋਂ।
ਦੱਸ, ਤੇਰੇ ਤੋਂ ਬਿਨਾਂ ਮੈਂ ਤੋਰਨਾ ਸੀ ਨਾ?
ਕਹਿੰਦੀ ਸੀ ਮੈਨੂੰ ਕਿ ਤੂੰ ਚੱਲ। ਮੈਂ ਕਿਹਾ ਮੈਂ ਇਹ 'ਚ ਮੈਂ ਮੇਰੇ ਭਰਾ ਦੀ ਵੀ ਇੱਜ਼ਤ ਦਾ ਸਵਾਲ ਹੈਗਾ, ਮੈਂ ਕਿਹਾ ਮੈਂ ਨਹੀਂ ਜਾਣਾ। ਮੈਂ ਕਿਹਾ ਹੁਣ ਮੇਰਾ ਭਰਾ ਤੇ ਮੇਰੀ ਮਾਂ ਜਦੋਂ ਕਹੇਗਾ ਮੈਂ ਉਦੋਂ ਜਾਊਂ, ਨਾਲੇ ਰਿੰਕਪਾਲ ਆ ਜੇ ਫਿਰ ਮੈਂ ਜਾਣਾ ਤੇ ਘਰ ਹੀ ਆ। ਮੈਂ ਕਿਹਾ ਮੈਂ ਚੱਲ ਜਾਊਂਗੀ, ਪਰ ਉਹ ਵੀ ਭਾਜੀ ਆਣ ਤੇ ਫੇਰ ਮੈਂ ਜਾਣਾ।
ਬਿਲਕੁਲ ਮੰਮੀ ਸਹੀ ਕੀਤਾ ਜਿਹੜਾ ਤੁਸੀਂ ਆਪਣਾ ਫੈਸਲਾ ਸਹੀ ਲਿਆ, ਨਹੀਂ ਭੇਜਿਆ। ਕਾਹਦੇ ਵਾਸਤੇ ਭੇਜੀਏ?
ਨਹੀਂ, ਮੈਂ ਭੇਜਣਾ ਹੀ ਨਹੀਂ ਸੀ ਹੈਗਾ।
ਹੁਣ ਜਦੋਂ ਵੀ ਆਪਾਂ ਮੰਮੀ ਭੇਜਣਾ ਨਾ, ਲਿਖ ਲਿਖਾ ਕੇ ਭੇਜਾਂਗੇ, ਇਸ ਤਰ੍ਹਾਂ ਨਹੀਂ ਭੇਜਣਾ ਭੈਣ ਤੈਨੂੰ।
ਸਹੀ ਆ ਵੀਰ।
ਮੰਮੀ, ਇੱਕ ਗੱਲ ਹੋਰ ਪੁੱਛਣੀ ਸੀ ਵੀ ਉਹ ਆਪਣੀ ਗਲਤੀ ਮੰਨੀ 2000 ਵਾਲੀ?
ਹੂੰ।
ਆਹੋ, ਉਹ ਵੀ ਗੱਲ ਦੱਸਦੀ ਆ ਮੰਮੀ, ਜਦੋਂ ਮੈਂ ਇੰਨੀ ਇੰਨੀ ਗੱਲ ਕਹੀ ਨਾ ਕਿ ਤੁਹਾਨੂੰ ਸਭ ਪਤਾ 2000 ਦਾ, ਤੁਸੀਂ ਤੇ ਮੈਂ ਮੇਰੀ ਮਾਂ ਕੋਲੋਂ 2000 ਰੁਪਈਆ ਲੈ ਗਏ ਨਾ, ਤੁਹਾਨੂੰ 2000 ਦੀ ਸਭ ਖਬਰ ਆ ਕਿ ਮੈਂ ਕੱਢਿਆ ਕਿ ਨਹੀਂ ਕੱਢਿਆ, ਪਰ ਉਹਨੇ ਨਹੀਂ ਕਿਸੇ ਗੱਲ ਦਾ ਜਵਾਬ ਦਿੱਤਾ।
ਹਾਂ। ਨਾ, ਜਵਾਬ ਨਹੀਂ ਦਿੱਤਾ ਉਹਨੇ, ਜਵਾਬ ਨਹੀਂ ਦਿੱਤਾ।
ਜਵਾਬ ਨਹੀਂ ਦਿੱਤਾ ਮੈਨੂੰ ਕਿਸੇ ਵੀ ਗੱਲ ਦਾ।
ਮੰਮੀ, ਇਹ ਹੁਣ 2000 ਦੀ ਗੱਲ ਕਰਾ ਕੇ ਨਾ ਇਹਦੇ ਕੋਲ ਮਾਫੀ ਮੰਗਾਉਣੀ ਜੇ, ਤੇ ਜਿਹੜਾ 2000 ਦਿੱਤਾ ਨਾ ਇਹਦੇ ਕੋਲ ਵਾਪਸ ਲੈਣਾ ਹੁਣ 2000।
ਸ਼ਰਮਿੰਦੀ ਪਤਾ ਕਿੱਥੋਂ ਹੋਈ? ਸੱਸ ਉਦੋਂ ਲੂਣ ਵਾਲੀ ਗੱਲ ਤੋਂ ਤੁਹਾਨੂੰ ਦੱਸਿਆ ਨੀ ਸਾਰੀ ਗੱਲ ਵੀ ਲੂਣ ਤੇ ਤੇ ਮੈਂ ਆਪਣੀ ਸੱਸ ਨੂੰ ਪੁੱਛਿਆ, ਮੈਂ ਕਿਹਾ ਮੰਮੀ ਦੱਸੋ ਕਦੀ ਮੈਂ ਤੁਹਾਨੂੰ ਲੂਣ ਮਿਰਚ ਸਬਜ਼ੀ 'ਚ ਵੱਖਰਾ ਕੋਈ ਤੇਜ਼ ਪਾ ਕੇ ਦਿੱਤਾ ਹੋਵੇ?
ਹਾਂ, ਦੱਸਿਆ ਸੀ।
ਆਂਦੀ ਨਾ। ਤੇ ਫਿਰ ਮਾਵਾਂ ਧੀਆਂ ਇੱਕ ਦੂਜੇ ਦੇ ਮੂੰਹ ਵੱਲ ਵੇਂਦੀਆਂ ਸੀਗੀਆਂ।
ਮੰਮੀ, ਇਹਦੀ ਸੱਸ ਦੀ ਜ਼ਬਾਨ ਨਹੀਂ ਆਪਣੀ, ਉਹ ਕਿਵੇਂ ਚੁੱਪ ਕਰਕੇ ਬਹਿ ਗਈ ਅੱਜ? ਤੁਸੀਂ ਕਹਿੰਦੇ ਬੋਲੀ ਕੁਛ ਨਹੀਂ।
ਉਹ
ਬੋਲਣ ਹੀ ਨਹੀਂ ਦਿੱਤਾ। ਮੈਂ ਕਿਹਾ ਵੀ ਤੁਸੀਂ ਚੁੱਪ ਕਰ ਜਾਓ, ਜੇ ਤੁਸੀਂ ਸਿਆਣੇ ਹੁੰਦੇ ਨਾ ਤੇ ਇੱਥੋਂ ਤੱਕ ਨੌਬਤ ਹੀ ਨਹੀਂ ਆਣੀ।
ਭੈਣ, ਸਹੀ ਸੱਚ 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 ਦੱਸੀ, ਤੇਰੀ ਸੱਸ ਕੁਛ ਨਹੀਂ ਬੋਲੀ?
ਨਾ ਨਾ, ਮੈਂ ਤੇ ਇਹ ਵੀ ਮਨਾ ਕਰਤਾ ਵਾ। ਮੈਂ ਕਿਹਾ ਰਹੀ ਗੱਲ, ਮੈਂ ਕਿਹਾ ਹੁਣ ਸਾਡੇ ਪੰਜਾਂ ਛੇਆਂ ਜਾਣਿਆਂ ਦੇ ਵਿੱਚ ਆ ਗੱਲ, ਮੈਂ ਕਿਹਾ ਵੀਰ ਦੇ, ਮੰਮੀ ਤੇ ਮੇਰੇ ਤੇ ਅੰਜੂ ਦੀ, ਤੁਹਾਡੇ ਤੇ ਰਿੰਕਪਾਲ ਦੇ।
ਹੂੰ।
ਮੰਮੀ ਨੇ ਇੰਨੀ ਗੱਲ ਕਹੀ। ਮੈਂ ਫਿਰ ਇੰਨੀ ਗੱਲ ਕਹੀ, ਮੈਂ ਕਿਹਾ ਉਦਣ ਠੰਡ ਦਾ ਮੌਸਮ ਆ, ਮੈਂ ਕਿਹਾ ਮੰਮੀ ਨੂੰ ਨਾਲ ਨਾ ਲੈ ਕੇ ਆਇਓ, ਮੈਂ ਕਿਹਾ ਮੰਮੀ ਨੂੰ ਘਰੇ ਛੱਡ ਕੇ ਆਇਓ, ਮੰਮੀ ਨੂੰ ਨਾਲ ਨਾ ਲੈ ਕੇ ਆਇਓ, ਬਜ਼ੁਰਗ ਸਰੀਰ ਹੈ, ਠੰਡ ਲੱਗ ਗਈ ਤੇ ਮੁੜ ਕੇ ਠੰਡ ਲੱਗੀ ਹੱਥ ਨਹੀਂ ਆਉਂਦੀ।
ਨਾ।
ਆਹੋ, ਤੇ ਦੋਵੇਂ ਜੀ ਆ ਜਾਣ, ਗੱਲ ਹੀ ਕਰਨੀ ਆ।
ਆਹੋ।
ਕਹਿ ਤਾ ਵਾ।
ਗੱਲ ਇਹੋ ਹੀ ਆ ਕਿ ਉਹ ਦੱਸ ਕੇ ਨਹੀਂ ਆਏ ਘਰ, ਰਿੰਕਪਾਲ ਨੂੰ ਨਹੀਂ ਦੱਸ ਕੇ ਆਏ।
ਹੂੰ, ਨਹੀਂ ਦੱਸਣਾ।
ਤੇ ਜੇ ਦੱਸਿਆ ਹੁੰਦਾ ਤੇ ਉਹਨੇ ਆਉਣ ਨਹੀਂ ਦੇਣਾ ਸੀ। ਇਹ ਚੋਰੀਆਂ ਆਈਆਂ ਜੇ ਦੋਵੇਂ ਮਾਵਾਂ
ਹੂੰ।
ਚੋਰੀ ਆਈ।
ਧੀਆਂ। ਹੁਣ ਇਹਨਾਂ ਨੂੰ ਗਲਤੀ ਦਾ ਅਹਿਸਾਸ ਹੋਇਆ ਤੇ ਤਾਂ ਹੀ ਆਈਆਂ ਭੱਜੀਆਂ।
ਲੈ ਕੇ ਉਹ ਆ ਤਾਂ ਨਹੀਂ ਆਈ ਹੋਣੀ ਨਾ, ਦੱਸ ਕੇ ਆਈ ਹੋਣੀ ਆ ਵੀ ਮੇਰਾ ਪਰਦਾ ਤੇ ਆਪੇ ਫਾਸਟ ਹੋਏ ਨਾ, ਵੀ 2000 ਤੇ ਮਨਮੀਤ ਨੇ ਕੱਢਿਆ ਨਹੀਂ, ਉੱਥੇ 2000 ਦਾ ਫੇਰ ਰੌਲਾ ਪੈ ਜਾਣਾ ਹੈ।
ਉੱਥੇ ਉਹ ਤੇ ਹੋਣੀ ਹੋਣੀ ਸੀ ਗੱਲ।
2000 ਦਾ ਰੌਲਾ ਪੈ ਜਾਣਾ, ਸਾਰਾ ਸਿਆਪਾ ਹੀ 2000 ਤੋਂ ਉਹਨੇ ਪਾਇਆ, ਫੇਰ ਹੀ ਇੱਥੋਂ ਤੱਕ ਗੱਲ ਪਹੁੰਚੀ। ਫਿਰ ਮੈਨੂੰ ਕਹਿੰਦੀ ਵੀ ਤੂੰ ਮੇਰੀ ਸਮਝਦਾਰੀ ਨਾਲ ਚੱਲ, ਘਰ ਚੱਲੀਏ। ਤੇ ਮੈਂ ਕਿਹਾ ਦੀਦੀ, ਮੈਂ ਘਰੋਂ ਤੁਰਨ ਲੱਗੀ ਨੂੰ ਵੀ ਇਹੋ ਹੀ ਕਿਹਾ ਸੀਗਾ ਕਿ ਮੈਂ ਘਰੇ ਬਹਿ ਕੇ ਮਸਲਾ ਹੱਲ ਕਰ ਲਓ, ਵੀ ਮੇਰੀ ਮੰਮੀ ਦੇ ਸੁਭਾਅ ਦਾ ਮੈਨੂੰ ਪਤਾ। ਮੈਂ ਕਿਹਾ ਤੁਹਾਨੂੰ ਆਪਣੀ ਮਾਂ ਦੇ ਸੁਭਾਅ ਦਾ ਪਤਾ ਨਾ ਕਿਵੇਂ ਦਾ ਕਿਵੇਂ ਦਾ ਨਹੀਂ। ਆਂਦੀ ਹਾਂ। ਤੇ ਮੈਂ ਕਿਹਾ ਮੈਂ ਤੇ ਕਿਹਾ ਸੀ ਵੀ ਘਰੇ ਬਹਿ ਕੇ ਮਸਲਾ ਹੱਲ ਕਰ ਲਓ, ਮੈਂ ਤੂੰ ਹੀ ਲਿਆ ਕੇ ਇੱਥੇ ਗੱਲ ਵਧਾਈ।
ਨਾਲੇ ਮੰਮੀ ਗੱਲ ਕਰਕੇ ਭੇਜਾਂਗੇ ਆਪਾਂ, ਇਸ ਤਰ੍ਹਾਂ ਕੋ ਭੇਜੀਏ? ਇਹ ਥੋੜਾ ਵਾ।
ਨਹੀਂ ਲੱਕੀ, ਉਹ ਤਾਂ ਹੁਣ ਗੱਲ ਹੋਏਗੀ, ਸਾਡੇ ਤੋਂ ਬਾਹਰ ਹੀ ਥੋੜਾ ਹੋ ਕੇ ਉਹਨੇ ਚੱਲ ਜਾਣਾ ਸੀ। ਆਹੋ, ਗੱਲ ਹੋਏਗੀ ਤੇ ਫੇਰ ਹੀ ਭੇਜਾਂਗੇ, ਜਾਣਾ ਤੇ ਚਲੋ ਘਰ ਹੀ ਆ ਹਨਾ, ਤੇ ਪਰ ਗੱਲ ਕਰਕੇ ਭੇਜਾਂਗੇ ਹੁਣ।
ਹਾਂ, ਸਹੀ ਗੱਲ ਆ। ਤੇ ਭੂਆ ਤੇ ਨਹੀਂ ਬੋਲੀ ਵਿੱਚ?
ਲੱਗੀ ਸੀ ਬੋਲਣ, ਤੁਸੀਂ ਅੰਜੂ ਦੀ ਤੇ ਗੱਲ ਸੁਣੋ, ਫਿਰ ਮੰਮੀ ਨੇ ਚੁੱਪ ਕਰਾਤਾ ਭੂਆ ਨੂੰ ਵੀ।
ਸੱਚ ਪੁੱਛ ਨਾ ਮੰਮੀ, ਆ ਮੈਨੂੰ ਭੂਆ ਚੰਗੀ ਨਹੀਂ ਲੱਗਦੀ ਹੁਣ। ਮੈਂ ਤੇ ਕਹਿੰਦਾ ਆਪਣੇ ਘਰ ਜਾਵੇ, ਇੱਥੇ ਬੋਰੀ ਬਿਸਤਰਾ ਪਲਾਤਾ ਨੇ ਪੱਕਾ ਹੀ ਲੈ ਆਂਦਾ ਵਾ।
ਕੀ ਪਤਾ ਚੌਂਕ ਦਿਨਾਂ ਬਾਅਦ ਕਹਿੰਦੀ ਹੈ ਝੋਲਾ ਚੁੱਕ ਕੇ ਮੈਂ ਚੱਲੀ ਆ, ਪਰ ਐਤਕੀ ਤੇ ਫੇਰ ਮੰਮੀ ਨੇ ਰੋਕ ਲਿਆ ਉਹਨੂੰ।
ਚੱਲ ਕੋਈ ਨਹੀਂ ਹੈਗਾ, ਚੱਲ ਜੂਗੀ ਉਹ ਵੀ, ਚੱਲ ਜੂਗੀ।
ਮੰਮੀ ਨੂੰ ਪਤਾ ਨਹੀਂ ਕੀ ਭੈਣ ਨਜ਼ਰ ਆਇਆ ਉਹ 'ਚ, ਐਵੇਂ ਰੋਕ ਕੇ ਬਹਿ ਗਈ।
ਲੱਕੀ, ਤੁਸੀਂ ਤੇ ਨਾ ਉਹੀ ਗੱਲ ਵੀ ਮੈਨੂੰ ਹੀ ਗਲਤ ਕਿਹਾ ਕਰੋ, ਮੈਨੂੰ ਬੜਾ ਕੁਝ ਵੇਖਣਾ ਪੈਂਦਾ, ਬੜੇ ਪਾਸੇ ਸੋਚਣਾ ਪੈਂਦਾ ਮੈਨੂੰ।
ਦੇਖੋ, ਭੈਣ ਨੇ ਕਹਿਤਾ ਜਾਣ ਦੋ, ਮੈਂ ਕਹਿਤਾ ਜਾਣ ਦੋ, ਤੁਸੀਂ ਐਵੇਂ ਖਾਮ ਖਾਈ ਰੋਕ ਲਿਆ।
ਨਹੀਂ, ਉਦੋਂ ਤੁਹਾਡੇ ਸਾਹਮਣੇ ਕਿੱਦਾਂ ਮੈਨੂੰ ਭੂਆ ਕਹਿੰਦੀ, ਦੋ ਦੋ ਦਿਨਾਂ ਬਾਅਦ ਮੂੰਹ ਚੁੱਕ ਕੇ ਇੱਥੇ ਆ ਜਾਂਦੀ ਹੈ। ਹੈਂ, ਫਿਰ ਮੈਂ ਆਪਣੇ ਪਿਓ ਦੇ ਘਰ ਆਣੀ, ਆਪਣੇ ਭਰਾ ਦੇ ਘਰ ਆਣੀ।
ਇਹਨੇ ਦੋ ਪਾਸੇ ਵਗਦੀ ਆ।
ਉਹੀ ਤੇ ਸਮਝਦਾਰੀ ਨਹੀਂ ਨਾ ਵਰਤਦੀ ਹੈਗੀ ਵੀ ਮੈਂ ਇੱਧਰ ਦੀ ਵੀ ਗੱਲ ਕਰਾਂ, ਉਹ ਉਹਨਾਂ ਵੱਲ ਦੀ ਗੱਲ ਕਰਨ ਲੱਗ ਪੈਂਦੀ ਆ, ਮੈਨੂੰ ਫਿਰ ਉੱਥੋਂ ਗੁੱਸਾ ਚੜਦਾ ਵੀ ਤੂੰ ਸਾਡੇ ਵੱਲ ਆਈ, ਸਾਡੀ ਹੈਗੀ ਆ, ਤੂੰ ਸਾਡੀ ਗੱਲ ਕਰ।
ਨਹੀਂ
ਸਮਝਦਾਰੀ ਦੀ ਤਾਂ ਗੱਲ ਤਾਂ ਕਰੇ ਨਾ, ਉਹਨੂੰ ਸਮਝਦਾਰੀ ਹੈ ਹੀ ਨਹੀਂ, ਉਹ ਤਮਾਸ਼ਾ ਵੇਂਦੀ ਹੈ।
ਉਹੀ ਗੱਲ ਹੈ ਕਿ
ਤੇ ਤਮਾਸ਼ਾ ਹੀ ਵੇਂਦੀ ਆ।
ਤਮਾਸ਼ਾ ਵੇਂਦੀ।
ਤਮਾਸ਼ਾ ਹੀ ਆ ਕਿ
ਸਾਰੀ ਗਲੀ 'ਚ ਤਮਾਸ਼ਾ ਸਾਡਾ ਬਣਾ ਕੇ ਰੱਖਤਾ ਇਹਨੇ। ਹਰ ਇੱਕ ਘਰ ਨੂੰ ਪਤਾ ਵਾ ਕਿ ਕਿਉਂ ਆਈ ਆ ਭੈਣ, ਤੈਨੂੰ ਮੈਂ ਤੇ ਦੱਸਦਾ ਨਹੀਂ ਆ।
ਆਹਾਂ।
ਤੇ ਹੋਰ ਆਹ ਸਾਰੇ ਸਿਆਪੇ ਭੂਆ ਦੇ ਪਏ ਹੋਏ ਆ।
ਦੱਸਿਆ ਹੋਣਾ ਵਾ, ਦੱਸਿਆ ਹੋਣਾ ਵਾ।
ਤਾਂ ਹੀ ਮੈਂ ਜਦੋਂ ਕਿਸੇ ਵੇਲੇ ਬਾਹਰ ਨਿਕਲਣਾ, ਨਾਲ ਦੀ ਗੁਆਂਢਣ ਬੜਾ ਮੇਰੇ ਵੱਲ ਐ ਕਰਕੇ ਵੇਖੇਗੀ, ਏਦਾਂ ਏਦਾਂ ਕਰਕੇ ਵੇਖੇਗੀ।
ਆ ਦੋ ਵਾਰੀ ਇਹਨੇ ਪੁੱਛ ਲਿਆ ਮੈਨੂੰ, ਤੇਰੀ ਭੈਣ ਨੇ ਕਦੋਂ ਜਾਣਾ, ਤੇ ਮੈਂ ਤੇ ਅੱਜ ਔਖਾ ਹੋ ਗਿਆ।
ਅੱਛਾ।
ਤੇਰੇ ਘਰ ਖਾਣ ਆਉਂਦੀ ਆ।
ਉਹੀ ਨਾ, ਮੈਂ ਤੇ ਔਖਾ ਔਖਾ ਬੋਲਿਆ ਉਹਦੇ ਨਾਲ ਮੈਂ।
ਹਾਂ।
ਉਹ ਮੈਂ ਨੀ, ਲੋਕਾਂ ਦੀ ਨਜਾਇਜ਼ ਹੀ ਢਿੱਡ ਪੀੜ ਹੁੰਦੀ ਹੈ। ਬੈਠੀ ਤੇ ਮੈਂ ਆਪਣੇ ਪਿਓ ਦੇ ਭਰਾ ਦੇ ਘਰ ਹੈ ਤੇ ਲੋਕਾਂ ਦੀ ਐਵੇਂ ਢਿੱਡ ਪੀੜ ਹੁੰਦੀ ਹੈ।
ਹੂੰ।